ਅੱਛੀ ਗੱਲ ਸਾਰਿਆਂ ਨੂੰ ਮੈਂ ਹੰਨੀ ਸੇਠੀ ਦੀ ਵਾਈਫ ਇੱਕਮ ਸੇਠੀ ਜੋ ਸੋਸ਼ਲ ਮੀਡੀਆ ਤੇ ਹੰਨੀ ਸੇਠੀ ਜਿਹੜਾ ਜ਼ਿਆਦਾ ਛਾਇਆ ਹੋਇਆ ਹੈ ਮਾਝੂ ਗੱਲ ਕਰਨੀ ਸੀ ਸਾਰਿਆਂ ਨਾਲ ਕਿ 2 ਕੁ ਮਹੀਨੇ ਪਹਿਲਾਂ ਮੈਂ ਸ਼ੌਪ ਤੇ ਸੀਗੀ ਤੇ ਹੰਨੀ ਲੁਧਿਆਣੇ ਸੀ ਤੇ ਮੈਂਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ ਰਾਤੀ 8:00-8:30 ਦਾ ਟਾਈਮ ਸੀਗਾ ਤੇ ਐਨੇ ਅੰਦੇ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਤਮੀ ਸੀ ਕੀਤੀ ਹੈ वैसे ता मेरा बेटा नाल ही ਹੁੰਦਾ ਕੈਸ਼ ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਐਨੇ ਹੱਲੇ ਅੱਦੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਬਾੜ ਲਈ ਸੀ ਤੇ ਰਾਤੀ ਉਤੋਂ ਗੱਡੀ ਦੀਆਂ ਲਾਈਟਾਂ ਵੀ ਸ਼ੀਸ਼ੇ ਵੀ ਲੋਕ ਲਗਾਤੇ ਐਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਐ ਤੇ ਇੱਕ ਹੱਥ ਵੀ ਪਾਇਆ ਐ ਦਾ ਰੇਪ ਹੀ ਸਮਝ ਲੋਇਆ ਤਾਂ ਰੇਪ ਹੀ ਹੋ ਗਿਆ ਕਿਸਮ ਦਾ ਤੇ ਫਿਰ ਮੈਂ ਹੰਨੀ ਨੂੰ ਫੋਨ ਕਰਨ ਲੱਗੀ ਤੇ ਐਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਾ ਵੀ ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹੰਨੀ ਨੂੰ ਵੀ ਦੱਸੀ ਐ ਗੱਲ ਮੈਂ ਹੰਨੀ ਨੂੰ ਉੱਥੇ ਬੁਲਾ ਲਿਆ ਸੀ ਇਹ ਗੱਲ ਉਦੋਂ ਦੀ ਐ ਜਦੋਂ ਲਵ ਪੰਜਾਬ ਹੰਨੀ ਦੀ ਇੰਟਰਵਿਊ ਸੀਗੀ ਤੇ ਮੈਂ ਹੰਨੀ ਨੂੰ ਫੇਰ ਉੱਥੇ ਐ ਕੇਐਫਸੀ ਰੁਕਿਆ ਹੈਰੀ ਸੇਠੀ ਜਿਹੜਾ ਹੰਨੀ ਸੇਠੀ ਦਾ ਛੋਟਾ ਭਰਾ ਵੈ ਤੇ ਮੈਂ ਹੰਨੀ ਨੂੰ ਪਿੱਛੋਂ ਫੋਨ ਚੱਕ ਕੇ ਹੰਨੀ ਨੂੰ ਫਟਾਫਟ ਕਾਲ ਕੀਤੀ ਤੁਸੀਂ ਕਿੱਥੇ ਹੋ ਕਹਿੰਦਾ ਮੈਂ ਲਵ ਪੰਜਾਬ ਆ ਤੂੰ ਕਿੱਥੇ ਐ ਤੂੰ ਕਿ ਭਰਾਈ ਹੋਈ ਐ ਕੀ ਹੋ ਗਿਆ ਮੈਂ ਕਿ ਤੂੰ ਜਿੱਥੇ ਵੀ ਹੋ ਜਲਦੀ ਆ ਜਾਓ ਹੰਨੀ ਸੇਠੀ ਉੱਤੇ 1 ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਦਾ ਘਰ ਉਹਨ ਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ ਉਹਨੇ ਘਰੇ ਭੇਜਦਾ ਤੇ ਉਸ ਤੋਂ ਬਾਅਦ ਹੰਨੀ 세ਠੀ ਮੇਰੇ ਕੋਲ ਗੱਡੀ 'ਚ ਬੈਠੇ ਤੇ ਹੈਰੀ 세ਠੀ ਅੰਦਰ KFC ਗਿਆ ਸੀ ਹੰਨੀ ਨੂੰ ਮੈਂ ਸਾਰੀ ਗੱਲ ਦੱਸੀ ਉਹ ਕਹਿੰਦੇ ਸੀ ਮੈਂ ਇੱਦਾਂ ਜਲੂਸ ਕੱਢਣਾ ਮੈਂ ਉਸ ਵਕਤ ਤਾਂ ਵੀ ਰੁਕਿਆ ਮੈਂ ਕਿਹਾ ਤੁਸੀਂ ਇੱਥੇ ਨਾ ਜਲੂਸ ਕੱਢੋ ਘਰ ਜਾ ਕੇ ਆਪਾਂ ਗੱਲ ਕਰਦੇ ਹਾਂ ਇਹਨਾਂ ਨੇ ਘਰ ਜਾ ਕੇ ਵੀ ਕੋਈ ਗੱਲ ਨਹੀਂ ਕੀਤੀ ਤੇ ਇਹਨਾਂ ਦੀ ਮੰਮੀ ਨੂੰ ਵੀ ਮੈਂ ਦੱਸਿਆ ਸਾਰੀ ਗੱਲ ਦੋ ਅਗਲੇ ਦਿਨ ਇਹਨਾਂ ਦੀ ਮੰਮੀ ਵੀ ਨਹੀਂ ਮੰਨੀ ਇਸ ਤੋਂ ਪਹਿਲਾਂ ਜਨਾਨੀ ਵੀ ਘਰੇ ਲਿਆ ਚੁੱਕਾ ਹੈ ਹੈਰੀ 세ਠੀ ਉਹ ਉਹਨਾਂ ਦਾ ਫਰੈਂਡ ਚੀਨੂ ਹੈ ਕੀਨੂ ਮੁਕਤਸਰ ਕੁੜਤੇ ਪਜਾਮੇ ਉਹਦੀ ਪਹਿਲ ਵੀ ਦੁਕਾਨ ਹੈ ਤੇ ਦਰਾਹੇ ਵੀ ਦੁਕਾਨ ਹੈ ਉਹਦੀ ਜਨਾਨੀ ਵੀ ਲੈ ਕੇ ਆਇਆ ਹੋਇਆ ਹੈ ਇਹ ਗੋਪੀ ਕੋਲ ਰਿਕਾਰਡਿੰਗ ਵੀ ਹੈਗੀ ਹੈ ਗੋਪੀ ਨੂੰ ਸਭ ਪਤਾ ਹੈ ਇਹਦਾ ਹੰਨੀ ਦਾ ਫਰੈਂਡ ਹੈ ਗੋਪੀ ਆਪਣੇ ਘਰ ਆਪਣੇ ਮੰਮੀ ਦੇ ਪਾਪਾ ਦੇ ਕਮਰੇ ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ ਇਹ ਕੰਮ ਹੁੰਦੇ ਪਏ ਸਾਡੇ ਘਰ ਚ ਤੇ ਹੰਨੀ ਸੈੱਟੀ ਬਾਕੀ ਸੋਸ਼ਲ ਮੀਡੀਆ 'ਚ ਬਹੁਤ ਕੁਝ ਸ਼ੋ ਕਰ ਰਿਆ ਤੇ ਹੰਨੀ ਸੈੱਟੀ ਨੂੰ ਆਪਣੇ ਘਰ ਦਾ ਬਿਲਕੁਲ ਵੀ ਨਹੀਂ ਹੈਗਾ ਤੇ ਹੁਣ ਵੀ ਥੋੜੇ ਦਿਨ ਪਹਿਲਾਂ ਦੀ ਗੱਲ ਐ ਮੀਨਸ ਮੀਨਾ ਐ ਵੀ ਗੱਲ ਨੂੰ ਹੋ ਚੁੱਕਾ ਐ ਤੇ ਹੰਨੀ ਨੇ ਮੈਡਮਾਂ ਰੱਖੀਆਂ ਹੋਈਆਂ ਉਹਦੇ 'ਚੋਂ ਇੱਕ ਮੈਡਮ ਦੀ ਹੰਨੀ ਨਾਲ ਸੈਟਿੰਗ ਸੀਗੀ ਉਹ ਵੀ ਮੈਨੂੰ ਕਿਸੇ ਨੇ ਦੱਸਿਆ ਮੈਨੂੰ ਤਾਂ ਪਤਾ ਚੱਲਿਆ ਤੇ ਇਹ ਗੱਲ ਬਿਲਕੁਲ ਸੱਚ ਨਿਕਲੀ ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਵਾਇੂਰ ਜੀ ਦਾ ਖਾਲਸਾ ਵਾਇੂਰ ਜੀ ਦੀ ਫੋਟੋ ਐ ਜੀ ਅੱਜ ਮੇਰੇ ਇਦਾਂ ਦਾ ਟਾਈਮ ਆਇਆ ਹੋਇਆ ਵੀ ਇੱਕ ਪਹਿਲਾਂ ਵੀ ਮੈਂ ਕਿਹਾ ਵੀ ਇਸ ਨਾਲ ਯਾਰੀ ਕਰਕੇ ਦੋ ਬੰਦੇ ਪਹਿਲਾਂ ਇਹਨੇ ਸੁਸਾਇਡ ਕਰਾ ਗਏ ਕਿੰਨਿਆਂ ਨੂੰ ਡੌਚਰ ਕਰਕੇ ਇਹਨੇ ਪੈਸੇ ਲਏ ਆ ਸਾਰਾ ਕੁਝ ਲਿਆ ਹੁਣ ਇਹ ਸਾਡੇ ਘਰ ਬਲ ਆਇਆ ਹੋਇਆ ਠੀਕ ਆ ਹੁਣ ਵੀ ਇਸ ਟਾਈਮ ਅਸੀਂ ਰਾਤ ਦੇ ਹਸਪੀਟਲ ਨਾਲ ਜਾਂਦੇ ਇਹਨੇ ਵੀਡੀਓ ਪਾਈ ਆ ਵਾਈਫ ਮੇਰੀ ਨੂੰ 9th ਮੰਥ ਲੱਗਿਆ ਹੋਇਆ ਠੀਕ ਆ ਭਰਾ ਮੇਰਾ ਘਰੇ ਹੈ ਨਹੀਂਗਾ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ ਕੀ ਨਾ ਕਰਾਂ ਠੀਕ ਆ ਰਹੀ ਉਹ ਵੀਡੀਓ ਦੀ ਗੱਲ ਹੈ ਹਰੇਕ ਆਦਮੀ ਜਨਾਨੀ ਦੇ ਵਿੱਚ ਕੁਛ ਨਾ ਕੁਛ ਗੱਲਬਾਤ ਹੁੰਦੀ ਹੈ 9 ਸਾਲ ਤੋਂ ਮੈਂ ਵਿਆਹਿਆ ਹੋਇਆ ਤਿੰਨ ਚਾਰ ਵਾਰ ਸਾਡੇ ਵਿੱਚ ਆਪਸ ਗੱਲਬਾਤ ਹੋਈ ਹੈ ਔਰ ਕਰਦੇ ਬੰਦੇ ਸੀ ਗੱਲਬਾਤ ਹੋ ਜਾਂਦੀ ਥੋੜੀ ਵੀ ਭੈਣਾਂ ਹੋਣਗੀਆਂ ਥੋੜੀ ਵੀ ਵਾਈਫ ਹੋਣਗੀਆਂ ਹਰੇਕ ਦੀ ਆਪਸ ਵਿੱਚ ਬੈਸ ਹੁੰਦੀਆਂ ਕਹਿੰਨੇ ਉਸ ਚੀਜ਼ ਦਾ ਫਾਇਦਾ ਠਾਕੇ ਜਦੋਂ ਦਾ ਇਹ ਹੁਣ 6 7 8 ਮਹੀਨੇ ਤੋਂ ਸਾਡੇ ਨਾਲ ਆਇਆ ਹੋਇਆ ਇਹਦੀ ਰਿਸ਼ਤੇਦਾਰੀ ਚ ਭੈਣ ਲੱਗਦੀ ਹੈ ਮੇਰੀ ਵਾਈਫ ਠੀਕ ਆ ਪ੍ਰਿੰਕਲ ਦੀ ਇਹਨੂੰ ਪਤਾ ਲੱਗਦਾ ਵੀ ਇਕਮ ਲੜਕੇ ਮੇਰੇ ਸਹੁਰੇ ਗਈ ਹੋਈਆਂ ਠੀਕ ਆ ਇਹਨੇ ਉਸ ਤੋਂ ਬਾਅਦ ਕੀ ਕੀਤਾ ਉਹਦੇ ਤੱਕ ਪਹੁੰਚ ਕੀਤੀ ਠੀਕ ਆ ਉਹਨੂੰ ਇਹ ਗੱਲ ਇਹਨੇ ਕਹੀ ਗਈ ਵੀ ਹਨੀ ਦੀ ਬਾਅਦ ਕਿਸੇ ਨਾਲ ਗੱਲਬਾਤਾਂ ਤੇ ਹਨੀ ਦੀਆਂ ਮੇਰੇ ਕੋਲ ਵੀਡੀਓਜ਼ ਨੇ ਹੋਟਲ ਦੀਆਂ ਪਤਾ ਨਹੀਂ ਕਿੱਥੇ-ਕਿੱਥੇ ਦੀਆਂ ਮੇਰੀਆਂ ਵੀਡੀਓਜ਼ ਨੇ ਇਹਦੇ ਕੋਲ ਅ ਪ੍ਰਿੰਕਲ ਕਹਿੰਦਾ ਮੇਰੀ ਵਾਈਫ ਨੂੰ ਵੀ ਇਹ ਮੈਂ ਤੈਨੂੰ ਤਾਂ ਦਊਂਗਾ ਪਹਿਲਾਂ ਤੂੰ ਮੈਨੂੰ ਵੀਡੀਓ ਬਣਾ ਕੇ ਦੇ ਤੇ ਇਹਨੇ ਨੇ ਤੈਨੂੰ ਨਾਲ ਨਹੀਂ ਰੱਖਣਾ ਹੈਗਾ ਵੀ ਇਹ ਇਹਦਾ ਭਰਾ ਤੇ ਇਹਦੀ ਮੰਮੀ ਇਹ ਸਾਰੇ ਰਲ ਕੇ ਡੈਡੀ ਦੇ ਜਾਣ ਤੋਂ ਬਾਅਦ ਤਨੂੰ ਘਰੋਂ ਕੱਢਣਾ ਚਾਹੁੰਦੇ ਨੇ ਵਾਈਫ ਛੱਡੋ ਇਹਨੇ ਮੇਰੇ 5 ਸਾਲ ਦੇ بیٹے ਤੋਂ ਵੀ ਵੀਡੀਓ ਬਣਵਾ ਲਈ ਜਿਹਦੇ ਕਿ ਗਵਾਹ ਮੇਰੀ ਸੱਸ ਵੀ ਆ ਠੀਕ ਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜੇ ਮੇਰੀ ਕਿਸੇ ਕੋਲ ਵੀ ਕੋਈ ਵੀ ਇਦਾਂ ਦੀ ਕਿਸੇ ਵੀ ਕੋਈ ਕੁੜੀ ਨਾਲ ਦੇ ਕੁਝ ਵੀ ਫੋਟੋ ਵੀਡੀਓ ਪਾ ਦੇਵੇ ਉਹਦੇ ਤੇ ਮੇਰਾ ਕੋਈ ਕਲੇਮ ਨਹੀਂ ਹੋਊ ਕੁਝ ਨਹੀਂ ਹੋਊਗਾ ਪਰ ਤੂੰ ਯਾਰ ਇੰਨਾ ਘਟਿਆ ਬੰਦਾ ਇੰਨਾ ਘਟਿਆ ਬੰਦਾ ਤੂੰ ਸਾਡੇ ਘਰ ਤੱਕ ਗਿਰਿਆ ਆਇਆ ਵਾ ਤੂੰ ਆਪਣੀ ਭੈਣ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਆ ਠੀਕ ਆ ਨਾ ਤਾਂ ਮੈਂ ਕਿਸੇ ਦਾ ਰੀਐਕਟ ਕੀਤਾ ਠੀਕ ਆ ਨਾ ਕੁਝ ਹੋਰ ਕੀਤਾ ਜਿਹੜੀ ਜਿਹੜੀ ਤੂੰ ਤਾਂ ਜੋ ਜਿਹਦੇ ਨੇੜੇ ਸੀ ਉਹ ਉਸ ਬਾਰੇ ਬਕਵਾਸ ਉਹਦੇ ਤੋਂ ਕਰਵਾਤੀ ਆ ਇਸ ਆਧਾਰ ਤੇ ਵੀ ਉਹਨੇ ਤੁਹਾਨੂੰ ਰੱਖਣਾ ਨਹੀਂ ਹੈਗਾ ਆਪਾਂ ਉਹਦੇ ਤੇ ਸਬੂਤ ਪੇਸ਼ ਕਰਾਂਗੇ ਠੀਕ ਆ ਸਬੂਤ ਜੇ ਕੋਈ ਹੈਗਾ ਕਿਸੇ ਨਾਲ ਵੀ ਮੇਰਾ ਰਹਿਣ ਦਾਜਾ ਫਿਰਨ ਦਾਜਾ ਕਿੱਥੇ ਵੀ ਹੋਣ ਦਾ ਉਹ ਤੂੰ ਬੇਚੈਨ ਹੋ ਕੇ ਪਾ ਸਕਦਾ ਸਾਰੇ ਦਰਾਹੇ ਨੂੰ ਪੈਲ ਨੂੰ ਲੁਧਿਆਣੇ ਨੂੰ ਪਤਾ ਮੈਂ ਕਿਵੇਂ ਦਾ ਹੈਗਾ ਕਿਵੇਂ ਨਹੀਂ ਪਰ ਅੱਜ ਮੇਰਾ ਬਾਪੂ ਹੈ ਨਹੀਂਗਾ ਠੀਕ ਆ ਮੈਨੂੰ ਪਤਾ ਵੀ ਸਾਡੇ ਤੇ ਕੀ ਮੁਸੀਬਤ ਆਈ ਹੋਈ ਹੈ ਕੀ ਨਹੀਂ ਆਈ ਹੈਗੀ ਸੋ ਭਰਾ ਬਣ ਕੇ ਬਾਰ ਬਾਰ ਫੋਨ ਨਾ ਕਰੋ ਮੈਂ ਕੋਈ ਕਿਸੇ ਦਾ ਰੇਪ ਨਹੀਂ ਕੀਤਾ ਕੋਈ ਕੁਝ ਨਹੀਂ ਕੀਤਾ ਹੈਗਾ ਠੀਕ ਆ ਘਰਾਂ ਦੀਆਂ ਲੜਾਈਆਂ ਨੇ ਇਹਨੇ ਪਹਿਲਾਂ ਵੀ ਵੀਡੀਓ ਬਣਵਾ ਕੇ ਇੱਕ ਲੁਧਿਆਣੇ ਦੇ ਨਾਮੀ ਪਰਿਵਾਰ ਦੇ ਮੁੰਡੇ ਨੂੰ ਸੁਸਾਇਸਾਈਡ ਕਰਵਾਇਆ ਸਾਰੇ ਲੁਧਿਆਣੇ ਨੂੰ ਪਤਾ ਸਾਰੇ ਲੁਧਿਆਣੇ ਨੂੰ ਇਹ ਗੱਲ ਪਤਾ ਪਰ ਕੋਈ ਇਹਨੂੰ ਬੋਲ ਬਰਾਬਰ ਬੋਲਣ ਦੀ ਹਿੰਮਤ ਤਾਂ ਨਹੀਂ ਰੱਖਦਾ ਵੀ ਇਹ ਗੰਦੀ ਬੋਲਦਾ ਜੇ ਲੜਾਈ ਹੋਣੀ ਹੁੰਦੀ 9 ਸਾਲ ਹੋ ਗਏ ਵਿਆਹ ਇਹਨੂੰ ਠੀਕ ਆ ਸਾਲ 2 ਸਾਲ 3 ਸਾਲ 4 ਸਾਲ 5 ਸਾਲ 6 ਸਾਲ ਚ ਹੋਣੀ 9 ਸਾਲ 8 ਸਾਲ ਦੇ ਵਿੱਚ ਲੜਾਈ ਹੋਊਗੀ ਸਾਡੀ ਲੜਾਈ 3-4 ਵਾਰ ਹੋਈ ਆ ਪਰ ਐਦਾਂ ਕਿਸੇ ਨਾਲ ਜੋੜਨਾ ਜਾਂ ਜਾਣ ਕੇ ਉਹਨੂੰ ਪੜਕਾਉਣਾ ਜਨਾਨੀ ਨੂੰ ਕੋਈ ਵੀ ਚਾਹੇ ਤੁਹਾਡੀ ਵਾਈਫ ਆ ਤੁਹਾਡੀ ਭੈਣ ਆ ਜਾ ਕੋਈ ਵੀ ਅਗਲਾ ਕਹੂਗਾ ਵੀ ਇਹਦੇ ਬਾਹਰ ਕਿਸੇ ਨਾਲ ਰਿਲੇਸ਼ਨ ਆ ਠੀਕ ਆ ਤਾਂ ਆਬਵੀਅਸ ਹਮੇਂ फडਕਣਾ ਹੀ फडਕਣਾ ਉੱਪਰ ਜੀ ਆਪਾਂ ਲੜੇ ਹੋਈਏ ਉਹਦਾ ਗੱਲ ਹੋਰ ਆ ਠੀਕ ਆ ਸੋ ਮੈਂ ਕਹਿਣ ਦੀ ਬੇਨਤੀ ਇਹ ਕਰਨੀ ਚਾਹੁੰਨਾ ਵੀ ਤੁਸੀਂ ਵੀ ਪਰਿਵਾਰ ਵਾਲਿਆਂ ਨਾ ਤਾਂ ਮੇਰੀ ਹਿੰਮਤ ਹੈਗੀ ਆ ਵੀ ਮੈਂ ਆਪਣੀ ਜਨਾਨੀ ਦੀ ਵੀਡੀਓ ਪਾਵਾਂ ਜਾਂ ਹਸਪੀਟਲਾਂ ਅੰਦਰ ਜਾ ਕੇ ਵੀਡੀਓ ਬਣਾ ਕੇ ਪਾਵਾਂ ਐਸ ਟਾਈਮ ਵੀ ਅਸੀਂ ਸਿੱਧੂ ਹਸਪੀਟਲ 'ਚ ਬੈਠਦੇ ਆਂ ਭਰਾ ਮੇਰਾ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਮੈਨੂੰ ਪਤਾ ਹਾਲ ਉਹਦੇ ਦੋਸਤ ਦੀ ਕਰਦੀ ਦੀ ਤੋਂ ਮਤ ਲਾਤੀਆਂ ਆਪਸ ਦੇ ਵਿੱਚ ਵੀ ਹਾਂ ਉਹਦੀ ਜ਼ਿਆਦਾ ਬਣਦੀ ਆ ਉਹ ਹੁਣ ਇਹ ਕਹਿ ਰਹੇ ਮੈਂ ਉਹਨੂੰ ਕਿਵੇਂ ਮੂੰਹ ਦਿਖਾਵਾਂ ਭੈਣ ਭਰਾ ਵਾਲਾ ਉਹਨਾਂ ਦਾ ਰਿਸ਼ਤਾ ਠੀਕ ਆ ਸਾਰੀਆਂ ਗੱਲਾਂ ਇਹਨੂੰ ਸਖਾਈਆਂ ਗਈਆਂ ਜੇ ਐਦਾਂ ਦਾ ਕੁਝ ਹੁੰਦਾ ਤਾਂ ਪਹਿਲਾਂ ਨਾ ਦੱਸਦੀ ਪਿਛਲੇ ਹਫ਼ਤੇ ਮੇਰੀ ਸਹੁਰਿਆਂ ਨਾਲ ਫੋਟੋ ਆ ਠੀਕ ਆ ਸਾਡਾ ਵਧੀਆ ਆਣ ਜਾਣਾ ਸਾਰਾ ਕੁਝ ਵਧੀਆ ਵਾ ਠੀਕ ਆ ਬਸ ਇੱਕ ਇਹ ਇਹਦੇ ਕੋਲ ਹੈ ਹੀ ਆ ਕੁਝ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਨਾ ਮੇਰੇ ਕੋਲੇ ਇਹਦੇ ਘਰਦਿਆਂ ਦੀਆਂ ਪੂਰ ਵਾਲੇ ਦਵਲੇ ਦੀਆਂ ਬਹੁਤ ਵੀਡੀਓ ਪਈਆਂ ਨੇ ਜੋ ਕਿ ਇਹਦੀਆਂ ਪਰਿਵਾਰਕ ਹੈ ਔਰ ਪਰਿਵਾਰ ਚ ਬੈਠ ਕੇ ਦੇਖਣ ਵਾਲੀਆਂ ਵੀ ਹੈਗੀਆਂ ਪਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦਾ ਮੈਂ ਕਦੀ ਵੀ ਉਹ ਚੀਜ਼ ਨਹੀਂ ਕਰੂੰਗਾ ਕਿਉਂਕਿ ਮੇਰੇ ਲਈ ਇੱਕ ਲੇਡੀਜ਼ ਦੀ ਰਿਸਪੈਕਟ ਕਿਸੇ ਦਾ ਘਰ ਬਚਿਆ ਰਵੇ ਉਹ ਬਹੁਤ ਵੱਡੀ ਗੱਲ ਆ ਤੂੰ ਜੋ ਗੰਦ ਪਾਉਣਾ ਸੀ ਜੋ ਕਰਨਾ ਸੀ ਬੰਦਾਂ ਬੰਦਿਆਂ ਦੀ ਲੜਾਈ ਲੜਦਾ ਸਾਨੂੰ ਕਹਿੰਦਾ ਆਪਣੀ ਭੈਣ ਦਾ ਹੀ ਘਰ ਬਰਬਾਦ ਕਰਨਾ ਸੀ ਤਾਂ ਫੇਰ ਇਕੱਠੇ ਇੰਨੀ ਗੱਲ ਦੀ ਤੈਨੂੰ ਸ਼ਰਮ ਨਹੀਂ ਆਈ ਤੂੰ ਪਿਛਲੀ ਵੀਡੀਓ ਚ ਵੀ ਇਹ ਗੱਲ ਕਹਿ ਰਿਹਾ ਹਾਂ ਵੀ ਉਹ ਨੌਵੇਂ ਪੀਓ ਹਾਨੀ ਕਹਿੰਦਾ 20 ਦਿਨ ਰੁਕ ਜਾ 20 ਦਿਨ ਮੈਂ ਤਾਂ ਕਹਿੰਦਾ ਸੀਗਾ ਵੀ ਉਹਨੂੰ ਨੌਵਾਂ ਮਹੀਨਾ ਲੱਗਿਆ ਹੋਇਆ ਜਿਹੜਾ ਕਿ ਹਰੇਕ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੇਰੀ ਜਨਾਨੀ ਨੂੰ ਸਭ ਨੂੰ ਲੱਗਦਾ ਦੁਨੀਆ ਤੇ ਕੌੜ ਪਾਈ ਹੈ ਨਾ ਉਹ ਸਭ ਨੂੰ ਲੱਗਦਾ ਤੇ ਅਸੀਂ ਕਿੱਦਾਂ ਦੇ ਹੈਗੇ ਹਾਂ ਕਿੱਦਾਂ ਦੇ ਨਹੀਂ ਸਾਡੇ ਕੋਲ ਉਹ ਸਾਰਿਆਂ ਨੂੰ ਸਭ ਨੂੰ ਪਤਾ ਤੇ ਤੈਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਪਰ ਉਹ ਮਾੜਾ ਟਾਈਮ ਆਇਆ ਹੋਇਆ ਸੀਗਾ ਉਨੇ ਸਾਨੂੰ 2 ਮਹੀਨੇ ਬਾਅਦ ਹੀ ਦੱਸਿਆ ਵੀ ਇਦਾਂ ਗੱਲਬਾਤ ਹੋਈ ਸੀ ਮੇਰੇ ਤੋਂ ਗੁੱਸੇ 'ਚ ਉਹਨੇ ਵੀਡੀਓ ਬਣਵਾ ਲਈ ਘੁੰਮਣ ਸਾਹਿਬ ਵਕੀਲ ਸਾਹਿਬ ਦਾ ਨੰਬਰ ਦਿੱਤਾ ਵੀ ਇਹਨਾਂ ਨੂੰ ਫੋਨ ਕਰਕੇ ਇਹਤੇ ਕੇਸ ਕਰ ਦੇ ਇਹ ਹੁੰਦੇ ਨੇ ਯਾਰ ਦੋਸਤ ਯਾਰ ਦੋਸਤ ਜਿਹੜਾ ਨਾਲ ਮੇਰੇ ਕੋਈ ਰਹਿੰਦਾ ਹੋਊਗਾ ਜਾਂ ਤੁਹਾਡੇ ਨਾਲ ਰਹਿੰਦਾ ਹੋਊਗਾ ਉਹ ਘਰ ਦੀ ਦਾ ਫੋਨ ਕਰਨ ਕੋਈ ਵੱਡੀ ਗੱਲ ਨਹੀਂ ਹੈਗੀ ਕੋਈ ਵੱਡੀ ਗੱਲ ਨਹੀਂ ਹੈਗੀ ਅਗਲਾ ਪੁੱਛ ਲੈਂਦਾ ਕਿੱਥੇ ਨੇ ਕਿੱਥੇ ਨਹੀਂ ਫਿਰ ਤੁਸੀਂ ਉਹਨੂੰ ਮੈਨੀਪੂਲੇਟ ਕਰਕੇ ਆ ਕੁਝ ਕਰਾਉਣੇ ਸੋ ਜੋ ਮੈਂ ਸਚਾਈ ਸੀ ਸਾਹਮਣੇ ਰੱਖਦੀ ਆ ਮੈਂ ਆਪਣੇ ਪਰਿਵਾਰ ਨਾਲ ਖੁਸ਼ ਆ ਮੇਰੇ ਭਰਾ ਦਾ ਮੇਰੀ ਜਨਾਨੀ ਦਾ ਕਿਸੇ ਦਾ ਵੀ ਸਾਡਾ ਨੁਕਸਾਨ ਹੁੰਦਾ ਉਹਦਾ ਜ਼ਿੰਮੇਵਾਰ ਪ੍ਰਿੰਕਲ ਹੋਊਗਾ ਜੀ ਧੰਨਵਾਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ